ਚਲੋ ਹੁਣ ਮਾੜਾ ਮੋਟਾ ਕਰ ਵੀ ਲੈਣ ਤਾਂ ਕਿੱਡੀ ਕੁ ਗੱਲ ਹੈ।
ਯਾਰ, ਉਹਦੇ 'ਚ ਆਪਣਾ ਗੱਲ ਸੁਣੋ, ਆਪਣਾ ਕੀ ਕਸੂਰ ਹੈ?
ਉਹਨਾਂ ਨੂੰ ਅੱਗੇ ਗੱਲ ਸਮਝਾਈ ਹੈ ਵੀ ਹੁਣ ਕੰਮ।
नमस्कार, The Information में एक बार फिर से आपका स्वागत है। तस्वीरें फाजिलका के नहरी विश्राम घर से है, जहां पर फाजिलका विधायक ने आज पंचायतों को विकास कार्यों के लिए चेक वितरित किए। इस अवसर पर करीब दो करोड़ रुपए के विकास कार्यों के चेक फाजिलका विधायक नरेंद्र सवना ने सरपंचों को सौंपे। इसके साथ ही उन्होंने कहा कि पंचायतों को विकास कार्यों के लिए किसी भी तरह की पैसे की कमी नहीं आने दी जाएगी। चेक वितरण के साथ ही उन्होंने आगामी समय में आने वाले ब्लॉक समिति एवं जिला परिषद चुनावों की घोषणा के साथ रणनीति भी बताई। उन्होंने कहा कि सभी सीटों पर आम आदमी पार्टी के उम्मीदवार उतरेंगे और शानदार जीत हासिल करेंगे। उन्होंने कहा कि जिस तरह से पंजाब में उपचुनाव हुए और तरन तारण में शानदार जीत आम आदमी पार्टी ने हासिल की है, उसी तरह से ब्लॉक समिति एवं जिला परिषद के सदस्यों को भी विजयी बनाएंगे।
ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਪਿੰਡਾਂ ਦੇ ਸਰਬਪੱਖੀ ਵਿਕਾਸ ਦੇ ਲਈ ਜੋ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲੇ, ਸਾਡੇ ਸਰਪੰਚ ਸਾਹਿਬਾਨ ਪੰਚਾਇਤਾਂ ਵੱਲੋਂ ਜੋ ਲੋਕਾਂ ਦੀਆਂ ਡਿਮਾਂਡਾਂ ਆਈਆਂ ਵਿਕਾਸ ਦੇ ਕੰਮਾਂ ਲਈ, ਅੱਜ ਹਲਕਾ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਨੂੰ ਜਿਹੜੇ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ ਔਰ ਜਿਹੜੇ ਲੋਕਾਂ ਦੇ ਜਾਂ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਕੋਈ ਕਿਸੇ ਤਰ੍ਹਾਂ ਦਾ ਵੀ ਕੰਮ ਹੈ ਜਿਹੜਾ ਡਿਵੈਲਪਮੈਂਟ ਦਾ, ਉਹਨਾਂ ਸਾਰੇ ਕੰਮਾਂ ਲਈ ਜਿਹੜੀਆਂ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ ਔਰ ਇਹ ਜਿਹੜੇ ਕੰਮ ਹੈ ਸਾਡੇ ਪੰਚਾਇਤਾਂ ਜਿਹੜੇ ਪਿੰਡ ਦੇ ਵਿੱਚ ਸ਼ੁਰੂ ਕਰ ਸਕਦੇ ਨੇ।
जो भी उम्मीदवार होगा उनको सभी कार्यकर्ता मिलकर के विजयी बनाने में अपना योगदान डालेंगे। इस अवसर पर और क्या कुछ हुआ है, आपको सुनाते हैं।
ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਦਿੱਤੀਆਂ ਜਾ ਚੁੱਕੀਆਂ ਨੇ ਔਰ ਇਹ ਗ੍ਰਾਂਟਾਂ ਵੀ ਅੱਜ ਜਾਰੀ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਜਾਰੀ ਕਰਾਂਗੇ ਤਾਂ ਕਿ ਜਿਹੜੇ ਸਾਡੇ ਪਿੰਡਾਂ ਦਾ ਵਿਕਾਸ ਹੁੰਦਾ ਰਹੇ ਔਰ ਵਿਕਾਸ ਦੀ ਗਤੀ ਨਾ ਰੁਕੇ। ਔਰ ਆਉਣ ਵਾਲਾ ਜਿਹੜਾ ਸਾਡਾ ਇਲੈਕਸ਼ਨ ਵੀ ਆ ਰਿਹਾ ਹੈ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਉਹਦੇ ਵਿੱਚ ਵੀ ਅਸੀਂ ਜਿਹੜੀ ਸਾਡੇ ਸਾਰੇ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਨੇ, ਜਿਹੜੇ ਸਾਡੇ ਵਰਕਰਾਂ ਦੇ ਵਿੱਚ ਪੂਰਾ ਜੋਸ਼ ਹੈ। ਸਾਡੀ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਹੈ, ਉਹਦਾ ਜੋਸ਼ ਵੀ ਹੈ ਔਰ ਪੂਰੇ ਜਿਹੜੇ ਸਾਡੇ ਵਰਕਰਾਂ ਦੇ ਹੌਸਲੇ ਬੁਲੰਦ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਵੀ ਬਲਾਕ ਸੰਮਤੀ ਦੇ ਅਤੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਜਿਹੜਾ ਸਾਰੇ ਵਰਕਰ ਰਲ ਮਿਲ ਕੇ ਅਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਵੱਧ ਤੋਂ ਵੱਧ ਲੀਡ ਨਾਲ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਜਿਤਾਵਾਂਗੇ। ਔਰ ਉਸ ਤੋਂ ਬਾਅਦ ਜਿਹੜਾ ਬਲਾਕ ਸੰਮਤੀ ਦੇ ਵਿੱਚ ਜਿਹੜਾ ਸਾਡੇ ਜਿਹੜੇ ਵੀ ਚੁਣ ਕੇ ਆਉਣਗੇ, ਉਹਨਾਂ ਦਾ ਜਿਹੜਾ ਬੋਰਡ ਹੋਵੇਗਾ, ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿਹੜੇ ਜਿੱਤ ਕੇ ਆਉਣਗੇ ਉਹਨਾਂ ਦਾ ਜਿਹੜਾ ਬੋਰਡ ਬਣੇਗਾ, ਉਸ ਤੋਂ ਬਾਅਦ ਜਿਹੜਾ ਉਹਨਾਂ ਦੀਆਂ ਗ੍ਰਾਂਟਾਂ ਨੇ, ਵਿਕਾਸ ਦੇ ਕੰਮ ਹੋਣੇ ਨੇ, ਉਹਨਾਂ ਰਾਹੀਂ ਵੀ ਜਿਹੜੇ ਅਸੀਂ ਪੰਚਾਇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਵਿਕਾਸ ਕਰਾਵਾਂਗੇ। ਔਰ ਜਿਹੜੇ ਸਾਰੇ ਜਿਹੜੇ ਅੱਜ ਸਰਪੰਚ ਸਾਹਿਬਾਨ ਆਏ ਨੇ, ਪੰਚਾਇਤਾਂ ਆਈਆਂ ਨੇ, ਇਹਨਾਂ ਨੂੰ ਅੱਜ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ। ਔਰ ਸਾਡੇ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਹੈ ਪਹਿਲਾਂ ਵੀ ਚੱਲ ਰਿਹਾ, ਹੁਣ ਅੱਗੇ ਵੀ ਜਿਹੜਾ ਇਹ ਤੇਜ਼ੀ ਰਫ਼ਤਾਰ ਨਾਲ ਚੱਲੇਗਾ।